ਹੈਲੋ ਗਾਇਸ, ਤੇ ਇਸ ਵੀਡੀਓ ਦੇ ਵਿੱਚ ਮੈਂ ਰਿਵਿਊ ਕਰਨ ਵਾਲਾ ਰਿਚ ਡੈਡ ਪੂਅਰ ਡੈਡ। ਤੇ ਇਸ ਵਿੱਚ ਲੇਖਕ ਕਹਿੰਦਾ ਹੈ ਕਿ ਅਮੀਰ ਬਣਨ ਲਈ ਸਿਰਫ ਐਜੂਕੇਸ਼ਨ ਜਾਂ ਨੌਕਰੀ ਹੀ ਕਾਫੀ ਨਹੀਂ ਹੈ। ਅੱਜ ਦੀ ਦੁਨੀਆ ਵਿੱਚ ਹਰ ਕੋਈ ਪੈਸਾ ਕਮਾਉਣ ਦੀ ਰੇਸ ਵਿੱਚ ਹੈ, ਪਰ ਕੁਝ ਲੋਕ ਅਮੀਰ ਬਣ ਜਾਂਦੇ ਨੇ ਤੇ ਕੁਝ ਹਮੇਸ਼ਾ ਹੀ ਗਰੀਬ ਰਹਿ ਜਾਂਦੇ ਨੇ। ਇਹ ਫਰਕ ਸਿਰਫ ਇਨਕਮ ਦਾ ਨਹੀਂ, ਸੋਚ ਦਾ ਹੈ। ਰੌਬਰਟ ਕਿਯੋਸਾਕੀ ਦੀ ਕਿਤਾਬ ਰਿਚ ਡੈਡ ਪੂਅਰ ਡੈਡ ਸਾਨੂੰ ਸਿਖਾਉਂਦੀ ਹੈ ਕਿ ਫਾਈਨੈਂਸ਼ੀਅਲ ਐਜੂਕੇਸ਼ਨ ਦੀ ਇੰਪੋਰਟੈਂਸ ਕੀ ਹੈ ਅਤੇ ਅਸੀਂ ਆਪਣੇ ਫਾਈਨੈਂਸ਼ੀਅਲ ਫਿਊਚਰ ਨੂੰ ਕਿਵੇਂ ਸਟਰੋਂਗ ਬਣਾ ਸਕਦੇ ਹਾਂ। ਸਕੂਲ ਸਾਨੂੰ ਸਿਰਫ ਨੌਕਰੀ ਲਈ ਪ੍ਰਿਪੇਅਰ ਕਰਦੇ ਨੇ, ਪਰ ਫਾਈਨੈਂਸ਼ੀਅਲ ਫਰੀਡਮ ਲਈ ਨਹੀਂ। ਅਸੀਂ ਸਕੂਲ ਵਿੱਚ ਮੈਥ, ਸਾਇੰਸ, ਹਿਸਟਰੀ ਤੇ ਹੋਰ ਬਹੁਤ ਕੁਝ ਪੜ੍ਹਦੇ ਹਾਂ, ਪਰ ਪੈਸਾ ਕਮਾਉਣ ਲਈ, ਇਨਵੈਸਟ ਕਰਨ ਤੇ ਉਸ ਨੂੰ ਵਧਾਉਣ ਦੇ ਲਈ ਕੁਝ ਵੀ ਨਹੀਂ ਸਿਖਾਇਆ ਜਾਂਦਾ ਸਕੂਲਾਂ ਦੇ ਵਿੱਚ। ਤੇ ਇਹ ਕਿਤਾਬ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ ਅਗਰ ਤੁਸੀਂ ਇਹਨਾਂ ਆਈਡੀਆਜ਼ ਨੂੰ ਫੋਲੋ ਕਰ ਲਓ। ਇਹ ਕਿਤਾਬ ਵਿੱਚ ਦੋ ਪਿਤਾ ਦੀ ਕਹਾਣੀ ਹੈ, ਜਿਹੜਾ ਇੱਕ ਗਰੀਬ ਹੈਗਾ ਜੋ ਗਰੀਬ ਸੋਚ ਰੱਖਦਾ ਹੈ ਤੇ ਇੱਕ ਅਮੀਰ ਸੋਚ ਰੱਖਦਾ ਹੈ। ਗਰੀਬ ਪਿਤਾ ਜਿਹੜਾ ਹੁੰਦਾ, ਉਹ ਕਹਿੰਦਾ ਕਿ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਸੀਗਾ ਤੇ ਗਵਰਨਮੈਂਟ ਜੌਬ ਕਰਦਾ ਸੀਗਾ, ਲਾਈਫ ਭਰ ਮਿਹਨਤ ਉਹ ਕਰਦਾ ਰਿਹਾ, ਪਰ ਫਾਈਨੈਂਸ਼ੀਅਲ ਤੰਗੀ ਵਿੱਚ ਰਿਹਾ। ਤੇ ਹਮੇ ਹਮੇਸ਼ਾ ਉਹ ਕਹਿੰਦੇ ਹੁੰਦੇ ਸੀਗੇ ਜਿਹੜੇ ਗਰੀਬ ਪਿਤਾ ਸੀਗੇ ਕਿ ਵਧੀਆ ਨੌਕਰੀ ਲੱਭੋ, ਚੰਗੀ ਸੈਲਰੀ ਲਓ। ਜਿਹੜਾ ਅਮੀਰ ਪਿਤਾ ਕਿਤਾਬ ਵਿੱਚ ਦੱਸਿਆ ਗਿਆ, ਉਹ ਫਾਰਮਲ ਐਜੂਕੇਸ਼ਨ ਬਹੁਤ ਘੱਟ ਸੀ, ਪਰ ਬਿਜ਼ਨਸ ਮਾਈਂਡਡ ਸੀਗਾ। ਪੈਸਾ ਦੀ ਸਿੱਖਿਆ ਲਈ ਬਹੁਤ ਕਿਤਾਬਾਂ ਪੜ੍ਹਦਾ ਹੁੰਦਾ ਸੀ ਤੇ ਪੈਸੇ ਇਨਵੈਸਟ ਕਰਨਾ ਸਿੱਖਿਆ ਤਾਂ ਜੋ ਪੈਸੇ ਉਹਦੇ ਲਈ ਕੰਮ ਕਰਨ। ਕਹਿੰਦਾ ਸੀਗਾ ਕਿ ਸਿਰਫ ਨੌਕਰੀ ਨਹੀਂ, ਵਪਾਰ ਤੇ ਇਨਵੈਸਟਮੈਂਟ ਕਰਕੇ ਪੈਸੇ ਨੂੰ ਕੰਮ ਕਰਵਾਓ। ਤੁਸੀਂ ਕਿਹੜੇ ਮਾਈਂਡਸੈਟ ਨੂੰ ਫੋਲੋ ਕਰਦੇ ਹੋ? ਗਰੀਬ ਸੋਚ, ਸਿਰਫ ਨੌਕਰੀ ਤੇ ਡਿਪੈਂਡ, ਜਾਂ ਅਮੀਰ ਸੋਚ, ਪੈਸੇ ਦੀ ਸਮਝ ਰੱਖੋ ਤੇ ਨਵੇਂ ਤਰੀਕੇ ਲੱਭੋ? ਮੁੱਖ ਸਿੱਖਿਆ ਗੱਲਾਂ ਤੇ ਜਿਹੜੀ ਕੀ ਲੈਸਨਸ ਨੇ ਨਾ, ਮੈਂ ਉਹ ਦੱਸਣ ਵਾਲਾ ਹੁਣ। ਤੇ ਪੈਸਿਆਂ ਲਈ ਕੰਮ ਨਾ ਕਰੋ, ਪੈਸਿਆਂ ਨੂੰ ਆਪਣੇ ਲਈ ਕੰਮ ਕਰਾਓ। ਤੇ ਲੇਖਕ ਕਹਿੰਦਾ ਕਿ ਲੋਕ ਪੈਸਿਆਂ ਲਈ ਕੰਮ ਕਰਦੇ ਨੇ, ਪਰ ਅਮੀਰ ਲੋਕ ਪੈਸਿਆਂ ਨੂੰ ਆਪਣੇ ਲਈ ਕੰਮ ਕਰਾਉਂਦੇ ਨੇ। ਜਦੋਂ ਅਸੀਂ ਨੌਕਰੀ ਕਰਦੇ ਹਾਂ, ਅਸੀਂ ਸੈਲਰੀ ਦੀ ਉਡੀਕ ਕਰਦੇ ਹਾਂ, ਫਿਰ ਅਸੀਂ ਉਹ ਸੈਲਰੀ ਦੀ ਪੈਸਿਆਂ ਨਾਲ ਆਪਣੀ ਜ਼ਿੰਦਗੀ ਚਲਾਉਂਦੇ ਹਾਂ, ਪਰ ਹਮੇਸ਼ਾ ਤੰਗੀ ਮਹਿਸੂਸ ਕਰਦੇ ਹਾਂ ਕਿਉਂਕਿ ਅਸੀਂ ਪੈਸਾ ਕਮਾਉਣ ਦੀ ਦੌੜ ਵਿੱਚ ਹੀ ਰਹਿ ਜਾਂਦੇ ਹਾਂ। ਉਦਾਹਰਨ ਦੇ ਤੌਰ ਤੇ ਜਿਹੜੇ ਆਮ ਲੋਕ, ਪੂਅਰ ਡੈਡ ਦੀ ਸੋਚ ਕੀ ਸੀ ਕਿ ਸੈਲਰੀ ਦੀ ਉਡੀਕ ਕਰਦੇ ਸੀਗੇ, ਉਹ ਖਰਚ ਕਰਦੇ ਸੀ, ਕੁਝ ਬਚਾ ਨਹੀਂ ਸਕਦੇ ਸੀਗੇ। ਤੇ ਅਮੀਰ ਡੈਡ, ਰਿਚ ਡੈਡ ਇਹ ਸੋਚ ਰੱਖਦੇ ਸੀ ਕਿ ਪੈਸਾ ਇਨਵੈਸਟ ਕਰਦੇ ਰਹੇ ਤਾਂ ਜੋ ਪੈਸਾ ਵਧਾਉਂਦੇ ਰਹਿ ਸਕਣ ਉਹ। ਤੇ ਇਹ ਕਰਨ ਦੀ ਜ਼ਰੂਰਤ ਹੈ, ਨੌਕਰੀ ਦੇ ਨਾਲ ਨਾਲ ਕੋਈ ਹੋਰ ਇਨਕਮ ਸੋਰਸ ਵੀ ਬਣਾਓ, ਇਨਵੈਸਟਮੈਂਟਸ ਕਰੋ ਜੋ ਤੁਹਾਡੇ ਲਈ ਪੈਸਿਵ ਇਨਕਮ ਲੈ ਕੇ ਦੇਣ। ਪੈਸਿਆਂ ਦੀ ਗੇਮ ਨੂੰ ਸਮਝੋ ਅਸਲੀ ਤਰੀਕੇ ਨਾਲ। ਦੂਜਾ ਪੁਆਇੰਟ ਜੋ ਲੇਖਕ ਇਸ ਤੇ ਹਾਈਲਾਈਟ ਕਰਦਾ ਹੈ ਕਿ ਐਸੈਟਸ ਖਰੀਦੋ, ਲਾਇਬਿਲਿਟੀਜ਼ ਨਹੀਂ। ਲਾਇਬਿਲਿਟੀਜ਼ ਤੁਹਾਡੀਆਂ ਬੋਝ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ ਕਿ ਐਸੈਟਸ ਨੇ। ਕਾਰ ਨੂੰ ਅਸੀਂ ਲਾਇਬਿਲਿਟੀ ਦੇ ਵਿੱਚ ਰੱਖ ਸਕਦੇ ਹਾਂ ਕਿਉਂਕਿ ਉਹ ਹਰ ਸਾਲ ਵੈਲਿਊ ਘਟਾਉਂਦੀ ਹੈ। ਵੱਡਾ ਘਰ ਜੋ ਉਹ ਰੈਂਟ ਤੇ ਨਹੀਂ ਦਿੱਤਾ, ਮਹਿੰਗਾ ਫੋਨ ਤੇ ਲਾਈਫਸਟਾਈਲ ਖਰਚੇ, ਇਹ ਸਾਰੇ ਲਾਇਬਿਲਿਟੀਜ਼ ਨੇ। ਤੇ ਐਸੈਟ ਬਾਰੇ ਲੇਖਕ ਕਹਿੰਦਾ ਹੈ ਕਿ ਜਿਨ੍ਹਾਂ ਨੂੰ ਸੱਚੀ ਇਨਵੈਸਟ ਕਰਨਾ ਚਾਹੀਦਾ ਹੈ, ਜ਼ਮੀਨ ਜਾਂ ਪ੍ਰਾਪਰਟੀ ਜੋ ਰੈਂਟ ਤੇ ਦਿੱਤੀ ਜਾ ਸਕਦੀ ਹੈ, shares, stocks, mutual funds, business, online ਕੰਮ, ਕੋਰਸਿਸ, YouTube ਤੇ ਬਲੌਗਿੰਗ ਐਸੈਟਸ ਦੇ ਵਿੱਚ ਆ ਜਾਂਦੇ ਨੇ।
ਮਤਲਬ ਤੁਹਾਡੀ ਚੀਜ਼ਾਂ ਪੈਸਾ ਕਮਾਉਣ ਲੱਗ ਜਾਣ। ਜਿੰਨਾ ਜ਼ਿਆਦਾ ਐਸੈਟਸ, ਓਨਾ ਜ਼ਿਆਦਾ ਇਨਕਮ। ਜਿੰਨੀ ਜ਼ਿਆਦਾ ਲਾਇਬਿਲਿਟੀਜ਼, ਓਨਾ ਜ਼ਿਆਦਾ ਪੈਸੇ ਵੇਸਟ। ਤੇ ਥਰਡ ਵਿੱਚ ਆਥਰ ਪੁਆਇੰਟ ਵਿੱਚ ਕਹਿੰਦੇ ਨੇ ਕਿ ਫਾਈਨੈਂਸ਼ੀਅਲ ਐਜੂਕੇਸ਼ਨ, ਪੈਸਿਆਂ ਦੀ ਸਮਝ ਰੱਖੋ। ਅਸੀਂ ਮੈਥ, ਸਾਇੰਸ ਪੜ੍ਹਦੇ ਹਾਂ, ਪਰ ਪੈਸਿਆਂ ਦੀ ਸਿੱਖਿਆ ਨਹੀਂ ਲੈਂਦੇ। ਇਹ ਕਿਤਾਬ ਸਾਨੂੰ ਇਹਨਾਂ ਚੀਜ਼ਾਂ ਬਾਰੇ ਸਿਖਾਉਂਦੀ ਹੈ: ਪੈਸਾ ਕਿਵੇਂ ਕਮਾਉਣਾ ਹੈ, ਪੈਸਾ ਕਿਵੇਂ ਇਨਵੈਸਟ ਕਰਨਾ ਹੈ, ਘਰ ਲੈਣਾ ਬੈਟਰ ਹੈ ਕਿਰਾਏ ਤੇ ਰਹਿਣਾ, ਟੈਕਸ ਬਚਾਉਣ ਦੇ ਤਰੀਕੇ ਕੀ ਨੇ। ਸਭ ਤੋਂ ਵੱਡਾ ਡਿਫਰੈਂਸ ਜਿਹੜਾ ਹੈਗਾ ਨਾ, ਉਹ ਫਾਈਨੈਂਸ਼ੀਅਲ ਆਈਕਿਊ ਦਾ ਹੁੰਦਾ। ਗਰੀਬ ਬੰਦੇ ਸਿਰਫ ਇਹੀ ਸੋਚਦੇ ਨੇ ਕਿ ਪੈਸਾ ਨਹੀਂ ਹੈ, ਤੇ ਅਮੀਰ ਬੰਦੇ ਸੋਚਦੇ ਨੇ ਪੈਸਾ ਵਧਾਉਣ ਦੇ ਤਰੀਕੇ ਕੀ ਹੋ ਸਕਦੇ ਨੇ। ਚੌਥਾ ਪੁਆਇੰਟ ਜਿਹੜਾ ਆਥਰ ਦੱਸਦਾ ਉਹ ਹੈ ਕਿ ਆਮਦਨ ਦੇ ਨਵੇਂ ਸਰੋਤ ਬਣਾਓ। ਸਿਰਫ ਇੱਕ ਸੈਲਰੀ ਤੇ ਨਾ ਡਿਪੈਂਡੈਂਟ ਰਹੋ, ਨਵੇਂ ਤਰੀਕੇ ਸੋਚੋ। ਉਦਾਹਰਨ ਦੇ ਤੌਰ ਤੇ ਜ਼ਮੀਨ, ਰੈਂਟ ਵਾਲੀ ਇਨਕਮ, ਸ਼ੇਅਰ ਬਾਜ਼ਾਰ, ਵਪਾਰ, ਆਨਲਾਈਨ ਕੰਮ, YouTube blogging, ਕੋਰਸਿੰਗ ਤੇ ਫ੍ਰੀਲਾਂਸਿੰਗ ਕਰੋ। ਅਮੀਰ ਲੋਕ ਜਿਹੜੇ ਹੁੰਦੇ ਨੇ ਨਾ, ਉਹ ਇੱਕ ਸੋਰਸ ਤੇ ਡਿਪੈਂਡੈਂਟ ਨਹੀਂ ਰਹਿੰਦੇ, ਉਹ ਨਵੇਂ ਤਰੀਕੇ ਢੂੰਡਦੇ ਨੇ ਪੈਸੇ ਕਮਾਉਣ ਦੇ। ਆਪਣੇ ਲਈ ਕੰਮ ਕਰੋ, ਹੋਰਾਂ ਲਈ ਨਹੀਂ। ਆਥਰ ਪੰਜਵੇਂ ਪੁਆਇੰਟ 'ਚ ਕਹਿੰਦਾ ਕਿ ਆਮ ਲੋਕ ਉਹਨਾਂ ਲਈ ਕੰਮ ਕਰਦੇ ਨੇ ਜੋ ਅਮੀਰ ਨੇ। ਅਸੀਂ ਆਪਣੇ ਬਿਜ਼ਨਸ ਤੇ ਧਿਆਨ ਦੇਣਾ ਛੱਡ ਚੁੱਕੇ ਹਾਂ, ਸਾਨੂੰ ਆਪਣੇ ਬਿਜ਼ਨਸ ਤੇ ਧਿਆਨ ਦੇਣਾ ਚਾਹੀਦਾ ਹੈ। ਸੋ ਉਹ ਕਹਿੰਦੇ ਨੇ, "Mind your own business." ਤੁਹਾਡਾ ਬਿਜ਼ਨਸ ਕੀ ਹੈ? ਤੁਸੀਂ ਕਿਸੇ ਦੇ ਬਿਜ਼ਨਸ ਤੇ ਕੰਮ ਕਰ ਰਹੇ ਹੋ, ਉਹਦੇ ਪੈਸੇ ਵਧਾ ਰਹੇ ਹੋ, ਤੇ ਮਾਈਂਡ your own business, ਤੁਹਾਡਾ ਬਿਜ਼ਨਸ ਕੀ ਹੈ, ਉਹਨੂੰ ਲੱਭੋ। ਉਦਾਹਰਨ ਦੇ ਤੌਰ ਤੇ ਜਦੋਂ ਤੁਸੀਂ ਨੌਕਰੀ ਕਰਦੇ ਹੋ, ਤੁਸੀਂ ਕਿਸੇ ਹੋਰ ਦੇ ਸੁਪਨੇ ਬਣਾ ਰਹੇ ਹੋ। ਜਦੋਂ ਤੁਸੀਂ ਆਪਣਾ ਵਪਾਰ ਕਰਦੇ ਹੋ, ਤੁਸੀਂ ਆਪਣੀ ਆਜ਼ਾਦੀ ਬਣਾ ਰਹੇ ਹੋ। ਤੇ ਕਨਕਲੂਜਨ ਦੇ ਪਾਰਟ ਤੇ ਜੇ ਮੈਂ ਆਵਾਂ, ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਇਹ ਕਰ ਸਕਦੇ ਹੋ: ਫਾਈਨੈਂਸ਼ੀਅਲ ਐਜੂਕੇਸ਼ਨ ਲਓ, ਪੈਸਿਆਂ ਬਾਰੇ ਨੌਲੇਜ ਲਓ, ਆਮਦਨ ਤੇ ਨਵੇਂ ਤਰੀਕੇ ਲੱਭੋ, ਨੌਕਰੀ ਤੋਂ ਇਲਾਵਾ ਹੋਰ ਵੀ ਸੋਚੋ, ਐਸੈਟਸ ਬਣਾਓ, ਖਰਚੇ ਘਟਾਓ, ਜ਼ਮੀਨ, ਬਿਜ਼ਨਸ, ਇਨਵੈਸਟਮੈਂਟ ਕਰੋ। ਜੇਕਰ ਤੁਸੀਂ ਸਿਰਫ ਪੈਸਾ ਕਮਾ ਰਹੇ ਹੋ ਤੇ ਖਰਚ ਕਰਦੇ ਹੋ, ਤਾਂ ਤੁਸੀਂ ਸਿਰਫ ਗਰੀਬੀ ਦੇ ਚੱਕਰ ਵਿੱਚ ਹੀ ਹੋ। ਅਗਰ ਤੁਸੀਂ ਪੈਸਾ ਕਮਾ ਕੇ ਵਧਾਉਂਦੇ ਹੋ, ਤਾਂ ਤੁਸੀਂ ਫਾਈਨੈਂਸ਼ੀਅਲ ਫਰੀਡਮ ਦੀ ਗੱਲ ਕਰ ਰਹੇ ਹੋ। Rich dad poor dad ਤੁਹਾਡੀ ਸੋਚ ਬਦਲ ਸਕਦੀ ਹੈ।